ਜੀ ਕੌਣ ਗੱਲਾਂ ਕਰਦਾ ਤੁਹਾਨੂੰ?
ਹਾਂ, ਭੌਂਕੀ ਨਾ ਜਾ ਕੁੱਤੇ ਨੂੰ, ਨਿਕਲ ਜਾ ਇੱਥੋਂ।
ਸ਼ਾਮਾਂ ਤੱਕ ਨਹੀਂ ਸੁੱਕਣਾ ਇਹ?
ਸੁੱਕਣਾ ਕਿੱਥੋਂ ਹੁਣ ਡਿਆ।
ਸਾਡੇ ਘਰ ਸ਼ਰਬਤ ਬੜਾ ਚੱਲਦਾ, ਸ਼ਰਬਤ।
ਇੱਕ ਤੁਹਾਡੀ ਪੱਗ ਨਾਲ ਦਾ ਹੈ ਬੇਬੀ ਪਿੰਕ। ਕਿ ਚੈਨਲ ਨੂੰ ਸਾਰੇ ਜਾਣੇ ਕਰਦੇ ਆ ਸਬਸਕ੍ਰਾਈਬ। ਵਲੌਗ ਸਟਾਰਟ ਕਰਨ ਤੋਂ ਪਹਿਲਾਂ ਲੈ ਵੀ ਗੱਡੀ ਕੂੜੇ ਵਾਲੀ ਆਉਂਦੀ ਹੈ ਡੇਲੀ, ਇਹ ਗੱਲ ਆਪਾਂ ਨੂੰ ਵਧੀਆ ਲੱਗੀ ਆ। ਜਿਹੜੀ ਗੱਲ ਚੰਗੀ ਹੈ ਨਾ, ਉਹਦੀ ਸਿਫਤ ਕਰਨੀ ਬਣਦੀ ਹੈ ਯਾਰ। ਤੇ ਆਪਣਾ ਸ਼ੈਰੀ ਕਲਸੀ ਸਾਹਿਬ ਨੇ ਆਪਣੀ ਗੱਡੀਆਂ ਕੂੜੇ ਵਾਲੀਆਂ ਆਉਂਦੀਆਂ ਨੇ, ਬਟਾਲੇ ਦੀਆਂ ਸੜਕਾਂ ਸੜਕਾਂ ਚੌੜੀਆਂ ਹੋ ਗਈਆਂ ਨੇ, ਬੜੇ ਵਧੀਆ ਕੰਮ ਚੱਲਣ ਡੇ ਨੇ। ਹਾਂ, ਮੰਨ ਲਓ ਯਾਰ ਜਿਹੜੀ ਚੀਜ਼ ਬਟਾਲੇ ਦਾ ਕਦੀ ਨਾਂ ਹੀ ਨਹੀਂ ਆਇਆ, ਨਾ ਕਦੀ ਕੋਈ ਸੜਕ ਬਣੀ, ਨਾ ਕੋਈ ਗੱਲ ਨਾ ਬਾਤ ਯਾਰ। ਹੁਣ ਬਟਾਲੇ ਦਾ ਸੁਧਾਰ ਹੋਇਆ ਵਾ, ਚੌਂਕ ਬੜੇ ਖੁੱਲ੍ਹੇ ਕਰਤੇ ਆ। ਮੈਂ ਨਹੀਂ ਕਹਿੰਦਾ ਕਦੀ ਤੁਸੀਂ ਵੀ ਜਿਹੜੇ ਵੀਡੀਓ ਦੇਖਦੇ ਨੇ, ਤੁਸੀਂ ਵੀ ਕਦੀ ਹੋ ਕੇ ਜਾਇਓ ਸਾਡੇ ਇੱਧਰ ਸ਼ਹਿਰ ਬਟਾਲੇ ਵਿੱਚ, ਤੁਹਾਨੂੰ ਪਤਾ ਲੱਗੂਗਾ ਵੀ ਵਾਕਿਆ ਹੀ ਬਟਾਲੇ ਸ਼ਹਿਰ ਦਾ ਬੜਾ ਸੁਧਾਰ ਹੋਇਆ ਵਾ। ਗੁਰਦਾਸਪੁਰ ਰੋਡ, ਜਲੰਧਰ ਰੋਡ, ਕਾਦੀਆਂ ਰੋਡ ਹੋ ਗਿਆ ਆਪਣਾ, ਆ ਵੀ ਜਿਹੜਾ ਵਾ ਕਾਹਨੂੰਵਾਨ ਰੋਡ, ਇਹ ਵੀ ਚੌੜਾ ਕਰਤਾ ਆ। ਬਹੁਤ ਜ਼ਿਆਦਾ ਮਤਲਬ ਸੁਧਾਰ ਹੋਇਆ, ਨਹੀਂ ਤੇ ਬਟਾਲੇ ਦਾ ਤਾਂ ਕਦੀ ਨਾਂ ਹੀ ਨਹੀਂ ਆਇਆ। ਇੰਨਾ ਮੰਦਾ ਹਾਲ ਸੀ ਪਹਿਲੀਆਂ ਦੇ, ਬੇੜੇ ਗਰਕ ਹੋਏ ਰਹੇ ਨੇ। ਤੇ ਤੁਸੀਂ ਆਣ ਕੇ ਹਸਨੀ ਵਾਲਾ ਨਾਲ ਨਾਲ ਜਿਹੜਾ ਰਸਤਾ ਜਾਂਦਾ ਆ, ਉਹ ਆਣ ਕੇ ਚੈੱਕ ਕਰਿਓ ਵੀ ਲਾਈਟਾਂ ਲੱਗ ਗਈਆਂ ਨੇ, ਸਾਰੇ ਕੰਮ ਹੋ ਗਏ ਨੇ। ਤੁਹਾਨੂੰ ਪਤਾ ਜਿਹੜੀ ਚੀਜ਼ ਖਿਲਰੀ ਹੈ ਨਾ, ਥੋੜ੍ਹਾ ਸਮਾਂ ਲੱਗਦਾ, ਟਾਈਮ ਲੱਗਦਾ ਆ। ਤੇ ਬਟਾਲੇ ਦਾ ਤਾਂ ਭਾਈ ਕੰਮ ਕੀਤਾ ਆ। ਤੇ ਜੇ ਕੋਈ ਗੁਰਦਾਸਪੁਰ ਆਪਣਾ ਪਠਾਨਕੋਟ ਵਾਲੇ ਉਹ ਆਣ ਕੇ ਕਿਤੇ ਝਾਤੀ ਮਾਰਿਆ, ਸਾਡੇ ਬਟਾਲੇ ਦਾ ਕਿੰਨਾ ਸੁਧਾਰ ਹੋਇਆ ਜੀ। ਗਿਰੀਆਂ, ਕਾਜੂ, ਬਦਾਮ ਸਮਾਨ ਆਪਾਂ ਲੈ ਲਿਆ ਦੌਲਤ ਰਾਮ ਪੰਸਾਰੀ ਕੋਲੋਂ ਤੇ ਹੁਣ ਚੱਲੇ ਆ। ਇੰਤਕਾਲ ਦਾ ਕੰਮ ਹੀ ਕਰਾ ਲਿਆ ਵਾ। ਤੇ ਗਰਮੀ ਮੈਂ ਕਹਿੰਦਾ ਹੈ ਹੀ ਨਹੀਂ ਆ ਮਾਸਾ ਜਿੰਨੀ ਨਹੀਂ ਗਰਮੀ ਕਿ ਨਹੀਂ ਭਾਜੀ? ਹੈਂ, ਧੁੱਪੇ ਖਲੋਣਾ ਚਾਹੀਦਾ ਵੱਧ ਤੋਂ ਵੱਧ ਜਿੰਨਾ ਖਲੋਤਾ ਜਾਵੇ। ਗੱਡੀ ਧੋਣੀ ਆ, ਲਿਆ ਕੇ ਰੱਖਿਆ ਕੱਲ ਦਾ ਤੇ ਬਸ ਹੁਣ ਧੋਤੀ ਨਹੀਂ, ਔਖਾ ਤੁਹਾਡਾ। ਕਹਿੰਦੇ ਗੱਡੀ ਧੋਣੀ ਤੇ ਧੋਤੀ ਨਹੀਂ ਹੁਣ।
ਹੋਰ ਮੈਂ ਉਧਰੋਂ ਹੋ ਜਾਂਦਾ।
ਚਲੋ, ਗੱਡੀ ਦੇ ਵਿੱਚ ਥੋੜਾ ਜਿਹਾ ਚੈਨ ਆ, ਨਹੀਂ ਤੇ ਬਹੁਤ ਗਰਮੀ ਆ, ਅੱਤ ਹੋ ਗਈ ਆ। ਮਾੜੇ ਬੰਦੇ ਵਾਸਤੇ ਤੇ ਬਹੁਤ ਜ਼ਿਆਦਾ ਹੈ ਨਾ, ਕਿ ਨਹੀਂ ਭਾਜੀ? ਪਰ ਇਹ ਗੱਲ ਮਾੜਾ ਬੰਦਾ ਕਾਢ ਵੀ ਕੱਢ ਜਾਂਦਾ। ਸਾਡੇ ਵਰਗੇ ਜਿਹੜੇ ਏਸੀ ਚ ਰਹਿਣਗੇ ਜੀ, ਕਿ ਉਹਨਾਂ ਵਾਸਤੇ ਬਹੁਤ ਕੰਮ ਖਰਾਬ ਹੈ, ਕਿ ਨਹੀਂ? ਵੇਖਿਓ ਵੇਖਿਓ ਸਾਹਿਬ ਜੀ।
ਟੌਰ ਨਾਲ ਜਾਂਦੇ ਆ।
ਹਾਂ ਬਿਲਕੁਲ ਬਿਲਕੁਲ, ਕੋਈ ਨਹੀਂ ਜੇ ਛੱਲਿਆ ਜਾਊ ਭੈਣ ਜੀ। ਬੜੇ ਚਿਰ ਦੇ ਭਰਾ ਆਏ ਗਏ ਤੇ ਹੁਣ ਆਏ ਈ ਉਹ ਮਗਰ ਦੇ ਸਮਾਨ ਸਮੂਨ ਰੱਖਣ ਡਏ। ਬੜੇ ਚਿਰ ਦੇ ਗਏ। ਮੈਂ ਤੇ ਬਾਹਰ, ਮੈਂ ਇੱਥੇ ਗੱਡੀ 'ਚ ਬੈਠਾ ਰਿਹਾ, ਮੈਂ ਕਿਹਾ ਏਸੀ ਲਾ ਕਰ ਮਾਰਨਾ।
ਹੈਂ?
ਬਾਹਰ ਬਾਹਰ ਸੇਕ ਬੜਾ, ਅੰਦਰ ਏਸੀ ਲੱਗਾ ਨਹੀਂ?
ਅੰਦਰ ਦੇਸੀ ਲੱਗਾ ਲੱਗਾ।
ਲੱਗਾ ਕਿ ਨਹੀਂ?
ਝੋਲਾ ਖਾਲੀ ਹੋ ਗਿਆ ਇੱਧਰ, ਤੈਨੂੰ ਗੱਲਾਂ ਹੋਣ ਡਈਆਂ ਮੈਂ।
ਮੈਂ ਨੋਟਾਂ ਦਾ ਭਰ ਕੇ ਲਿਆਇਆ ਸੀ ਕਿ ਨਹੀਂ?
ਹਾਂ।
ਤੇ ਬਾਹਰ ਤਾਂ ਨਹੀਂ ਦਿੱਤੀਆਂ ਡੇਪਿੰਗ ਕਿਤੇ? ਇਹਨੂੰ ਲੈ ਜਾਓ, ਮੈਂ ਟੈਲਾਂ ਟੂਲਾਂ ਲਾਊ ਤੁਹਾਡੇ ਨਾਲ ਭਾਲੂ ਜੇ ਨੂੰ ਪਲਾਟ 'ਚ। ਹੈਂ ਫੜੀ ਯਾਰ, ਡੈਡੀ ਬੋਲਣ ਡੇ, ਕੀ ਗੱਲ ਹੋਈ ਹੈ? ਲੈ ਲੈ ਡਿੱਗੀ ਜਾਣ ਡੇ। ਡੈਡੀ ਨੂੰ ਕੀ ਗੱਲ ਹੋਈ? ਠਾਲ।
ਜਰਾਬ ਵੀ ਚੂਹੇ ਨੇ ਲਾਈ।
ਕੀ ਆ ਚੂਹੇ ਨੇ ਟੁੱਕਤੀ ਜਰਾਬ, ਸਹੀ ਗੱਲ ਈ। ਜਾਣ ਕੇ ਨਵੀਆਂ ਹੈਗੀਆਂ, ਜਾਣ ਕੇ ਇਹ ਪਾ ਕੇ ਆਉਂਦੇ ਨੇ। ਹੈਂ,
ਲਿੱਸਾ ਜਿਹਾ ਪਾਣੀ ਪਾ ਦੇ।
ਲੱਸਾ ਹੋ ਗਿਆ ਨਾ ਡੈਡੀ।
ਲਿੱਸਾ ਜ਼ਿਆਦਾ ਹੋ ਗਿਆ।
ਆ ਮੈਨੂੰ ਦੇ ਮੰਮੀ ਪਾਣੀ ਮਾੜਾ ਜਿਹਾ, ਪਾਣੀ ਦੇ ਮੈਨੂੰ ਘੁੱਟ। ਅੱਜ ਬਣੇ ਸੀਗੇ ਮਿੱਠੇ ਚੌਲ ਤੇ ਖਾ ਲਏ ਮਿੱਠੇ ਚੌਲ ਮੈਂ ਤੇ ਮੈਂ ਗੁੜ ਵਾਲੇ ਬਣਾਏ ਸੀ, ਗੁੜ ਵਾਲੇ। ਇਹਨਾਂ ਦੇ ਸਫਾਈਆਂ ਨਹੀਂ ਮੁੱਕਣੀਆਂ ਲੱਗਦਾ, ਅੱਜ ਦੇ ਡੇ ਨੇ ਕਰਨ।
ਮੁੱਕ ਗਈਆਂ। ਮਾਰਨਾ ਇੱਥੋਂ।
ਮਾਰਨਾ ਕਹਿਣ ਡਈ ਆ ਵੀ, ਮੈਨੂੰ ਪਤਾ ਨਹੀਂ ਭਲਾ ਕਹਿਣ ਡਈ ਮਾਰਨਾ ਪਾਣੀ ਯਾਰ।
ਐਵੇਂ ਮਾਰਨਾ।
ਮਾਰਨਾ ਕਿਉਂ ਨਹੀਂ ਤੂੰ? ਮੈਂ ਤੈਨੂੰ ਜਾਣਦਾ ਨਹੀਂ ਭਲਾ।
ਵੀ ਇੱਥੋਂ ਚੁੱਕ ਲੈਣਾ ਕੂੜਾ ਜਿਹਾ।
ਹਾਂ, ਉਹ ਅੱਜ ਉਹ ਚ ਪਾਣੀ ਪਾਇਆ ਨਹੀਂ ਮੈਨੂੰ ਲੱਗਦਾ, ਉਹ ਚ ਨਹੀਂ ਪਾਣੀ ਪਾਇਆ ਅੱਜ। ਕੀ ਉਹਨੂੰ ਕਹਿੰਦੇ ਆ?
ਮਟਕੇ ਵਾਲੇ ਬਾਹਰ ਬੈਠੇ ਬੰਦੇ।
ਆ ਮਟਕਾ, ਮਟਕਾ ਹੈ
ਬੰਦੇ ਬਾਹਰ ਬੈਠੇ ਮਟਕੇ ਵਾਲੇ।
ਮਟਕੇ ਵਾਲੇ ਭਾਈ।
ਕੁਲਫੀ ਜਮਾਈ।
ਹੂੰ
ਬਾਹਰ ਆ ਗਿਆ, ਚੁੱਕੇ ਗਿਆ ਸਮਾਨ।
ਸੈਟੀ ਸੁਟੀ ਲੈ ਗਏ ਆ। ਹਾਂਜੀ,
ਆ ਚੱਕ ਕੇ ਹੁਣ ਸਾਹਮਣੇ ਖਲਾਰਾ ਹੁਣ ਅੱਜ ਤੋਂ ਅੱਜ ਤੋਂ ਬਾਅਦ ਹੁਣ
ਚਲੋ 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 ਚਲੋ, ਕੰਮ ਬੰਦ।
ਹੁਣ ਦੋ ਕੁ ਮਹੀਨੇ ਬਾਅਦ ਕਰਾਂਗੇ,
ਲੈ ਤੋੜੀ ਜਾਣ ਡੇ ਚੀਜ਼ਾਂ।
ਦੋ ਕੁ ਮਹੀਨੇ ਬਾਅਦ।
ਲੈ ਵੀ ਮਿੱਤਰਾ, ਖਲਾਰਾ ਖਲੂਰਾ ਸਾਂਭਿਆ ਹੈਗਾ, ਬਹੁਤ ਖਲਾਰਾ ਹੈਗਾ, ਬੜਾ ਮੰਦਾ ਹਾਲ ਸੀ। ਲੈ ਵੀ ਪ੍ਰਮੋਸ਼ਨ ਲੱਗੇ ਆ ਕਰਨ ਸੂਟਾਂ ਦੀ, ਤੇ ਬਸ ਇਹ ਕਿਰਨ ਦੀ ਨੇ ਇਹੋ ਬੋਲਣਾ ਮੈਂ ਸੂਟ ਜਿਹੜੇ ਵੀਹ ਤੋਂ ਉੱਤੇ ਹੀ ਆ, ਤੇ ਤੂੰ ਭਾਜੀ ਨੂੰ ਲਾਗੇ ਖਿਲਾਰਦਾ ਵੀ ਤੇ ਭਾਜੀ ਨੇ ਕਹਿਣਾ ਤੇਰੇ ਕਰਕੇ ਵੀ ਤਾਂ ਮੈਂ ਸੂਟ ਤੇਰੇ ਕਰਕੇ ਵੀ ਤਾਂ ਵੇਲਾ ਨਹੀਂ, ਜੇ ਚਿੱਟੇ ਸੂਟ ਵੀ ਤਾਂ ਵਧੀਆ ਤੇ ਲੈ ਲਏ ਆ ਨਹੀਂ।
ਆਰਾਮ ਨਾਲ।
ਛੱਡ ਆਓ ਸਾਨੂੰ ਤੇ ਅੱਜ ਗੱਲਾਂ ਕਰੀ ਜਾਣੀਆਂ, ਛੱਡ ਆਓ, ਹਨੇਰਾ ਬਹੁਤ ਹੋ ਗਿਆ ਵਾ।
ਹੈਂ, ਚਲੋ ਚਲੋ।
ਟਾਈਮ ਪੀਸ ਕਿੱਥੇ ਆ? ਉਹ ਸੂਈਆਂ ਹੀ ਨਹੀਂ ਲੱਭਦੀਆਂ ਯਾਰ ਉਹਦੇ ਵਿੱਚ ਤੇ ਉਹ ਕਿੱਥੇ ਲਿਖਿਆ ਉਹ?
ਨੌ ਵੱਜ ਗਏ।
ਆਹ ਵੇਖ ਲਓ ਯਾਰ, ਤੁਸੀਂ ਦੱਸਦੇ ਸੂਈਆਂ ਤੁਹਾਨੂੰ ਲੱਭਣ ਡੀਆਂ ਤੇ ਉਹ ਆ ਦਿਖੀਆਂ ਸੂਈਆਂ ਅਜੇ ਤੱਕ ਨਹੀਂ ਸੂਈਆਂ ਦੇਣੀਆਂ, ਹੁਣ ਦਿਖੀਆਂ ਤੁਹਾਨੂੰ ਅਜੇ ਵੀ ਨਹੀਂ, ਅਜੇ ਵੀ ਨਹੀਂ ਸੂਈਆਂ ਕਿੱਥੇ ਆ?
ਇਹਨੇ ਇਹਨੇ ਦੂਰ ਤੋਂ ਜਾਣ ਡਿਆ ਯਾਰ। ਆ ਵੇ, ਇੱਥੇ ਨੌ ਵਜੇ।
ਘਰੇ ਆ ਗਏ ਆਪਣੇ, ਕਾਫੀ ਹਨੇਰਾ ਹੋ ਗਿਆ ਆ। ਡੈਡੀ ਆ ਗਏ ਸੀ ਪਹਿਲਾਂ, ਡੈਡੀ ਤੋਰੀਆਂ ਤਾਰੀਆਂ ਡੇ ਕੱਢਣ। ਕਰੇਲੇ ਵੀ ਲੱਥੇ ਆ?
ਹੂੰ।
ਅੱਛਾ ਅੱਛਾ, ਪੜੋ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਤਿਆਰ ਸ਼ਿਆਰ ਹੋ ਗਏ ਆ, ਪਰਨਾ ਬੰਨ੍ਹ ਲਿਆ ਵਾ ਤੇ ਕਿਰਨ ਦੀਦੀ ਵੱਲ ਚੱਲੇ ਆ। ਉੱਥੇ ਉਹਨਾਂ ਦੇ ਨਾ ਨੇਰੂ ਜਿਹਾ ਪੈਣ ਵਾਲਾ ਥੋੜਾ ਰਹਿ ਗਿਆ ਬਸ, ਤੇ ਮੈਂ ਕਿਹਾ ਉਹ ਪਾ ਪੂ ਦਈਏ ਗਾ, ਥੋੜਾ ਕੰਮ ਨਿਬੜ ਜੂਗਾ। ਤੇ ਸੋ ਚੱਲੀਏ ਹੁਣ। ਡੈਡੀ ਲੈਟ ਡੇ ਲਾਉਣ, ਸਿੱਧੀ ਡਾਇਰੈਕਟ ਲਾਤੀ, ਡਾਇਰੈਕਟ ਲਾਤੀ, ਸੜ ਗਈ ਮੇਰੇ ਮਗਰ ਲੱਗ ਕੇ। ਮੈਂ ਡੈਡੀ ਸਿੱਧੀ ਲਾ ਦੇ ਲਾ ਦੇ, ਜਵਾਨ ਨੇ ਲਾਤੀ, ਉਹ ਸੜ ਗਈ। ਮਾਰਿਆ ਭੁਆਕਾ ਜਿਹਾ ਇੱਕ ਵਾਰੀ ਬਸ।
ਤਾਰੀ ਕਦੇ ਉਹ ਤੋਂ ਵੀ ਮੈਨੂੰ ਲਵਾ।
ਹੈਂ,
ਬਹੁਤ ਵਧੀਆ।
ਕੀ ਆ? ਮੈਂ ਕਦੀ ਵੀ ਕੰਮ ਗਲਤ ਨਹੀਂ ਕਰਾਉਂਦਾ ਵੀ, ਮੈਂ ਸਲਾਹ ਸਹੀ ਦਿੰਦਾ ਜੀ ਤੁਹਾਨੂੰ ਕਿ ਨਹੀਂ?
ਹਾਂ।
ਹੈਂ,
ਚਵਾ ਜਾਣਾ।
ਹਾਂ, ਕੀ ਤਾਰਾਂ ਤੂਰਾਂ ਆਈਆਂ, ਕਿੱਥੋਂ ਲਿਆਂਦੀਆਂ ਇਹ?
ਖਾਂਦੀਆਂ ਉੱਥੇ ਐਵੇਂ ਗੱਲਾਂ ਕਰੀ ਜਾਊ ਸਦਾਈਆਂ ਨੂੰ।
ਕੀ ਹੈ, ਕੀ ਹੈ ਡੈਡੀ? ਡੈਡੀ ਜੀ, ਕੌਣ ਗੱਲਾਂ ਕਰਦਾ ਤੁਹਾਨੂੰ?
ਨਾ ਭੌਂਕੀ ਨਾ ਜਾ ਕੁੱਤੇ ਨੂੰ, ਨਿਕਲ ਜਾ ਇੱਥੋਂ।
ਇੰਨੀ ਗਰਮੀ ਆ ਤੇ ਜਰਾਬਾਂ ਤੋਂ ਡਬਲ ਪਾਉਣ ਲੱਗਾ ਡੈਡੀ। ਹੈਂ ਸੱਚ ਯਾਰ, ਮੈਂ ਇੱਕ ਕੰਮ ਕਰਨਾ। ਕਿੱਥੇ ਚੱਲੇ ਡੈਡੀ ਜੀ ਤੁਸੀਂ? ਹੈਂ?
ਤੈਨੂੰ ਨਹੀਂ ਦਿਖਦਾ?
ਆ ਤੁਸੀਂ ਜਰਾਬਾਂ ਪਾਉਣ ਡੇ ਜੀ।
ਲੱਭਾਂ ਪਾਉਣੀਆਂ ਪਾਉਣੀਆਂ
ਕਿੱਥੇ ਚੱਲੇ ਜੇ?
ਬਾਜ਼ਾਰ 'ਚ।
ਅੱਛਾ ਅੱਛਾ, ਮੈਂ ਕਿਹਾ ਨਹੀਂ ਉਹ ਵੋਟਾਂ ਬਾਟਾਂ ਕਹਿਣ ਚੱਲੇ ਜੀ।
ਆਹ ਪਤਾ ਨਹੀਂ ਕੀ ਆ, ਦੱਸ।
ਉਹ ਦਵਾਈ ਹੈ ਭਰਾ, ਦਵਾਈ ਆ ਇਹ।
ਇਹਦੇ ਭੂਤ ਬਣੇ ਦਵਾਈ ਦੇ ਘਰ।
ਉਹ ਨਹੀਂ, ਵਿੱਚ ਉਹਨੇ ਨਾ ਚਾਂਦੀ ਦਾ ਵਰਕ ਪਾਇਆ ਹੋਵੇ, ਚਾਂਦੀ ਦਾ ਵਰਕ ਆ।
ਜਾਂਦੀ ਹੈ ਲੱਤਾਂ ਮਾਰ।
ਹੈਂ, ਇਹ ਕੀ ਆ ਡੈਡੀ ਜੀ? ਸ਼ੂਗਰ ਕਿੰਨੀ ਆਈ?
ਜੋ ਵੀ ਚੈੱਕ ਕੀਤੀ ਬੜੇ ਦਿਨੋਂ।
ਤੁਸੀਂ ਕਹਿੰਦੇ ਇੱਕ ਸੌ ਛੱਬੀ ਆਈ, ਤੁਸੀਂ ਕਹਿਣ ਰਹੇ।
ਆਤੇ ਸਬਜ਼ੀ ਆਈ ਨੂੰ।
ਕੀ ਮੰਮੀ ਡੈਡੀ ਲਿਫਾਫੇ ਪਾਲਦੇ?
ਆਹੋ, ਲਿਫਾਫਾ ਜਿਹੜਾ ਵੀ ਲੱਭਦਾ ਚੱਟ ਉਹ ਝੋਲੇ 'ਚ ਪਾ ਲੈਂਦੀ।
ਆ
ਤੁਸੀਂ ਜਿਹੜੇ ਬੈਂਗਣ ਕਦੀ ਧਨੀਆ ਕਦੀ ਮਿਰਚਾਂ ਕਦੀ ਟਮਾਟਰ ਕਦੀ ਤੋਰੀਆਂ ਕਦੀ ਲੌਕੀ ਕਦੀ ਲੌਕੀ।
ਸਵੇਰੇ ਮੈਂ ਦਵਾਈ ਵਾਲਾ ਜੇ ਰੱਖਿਆ ਖਾਲੀ ਤੇ ਦਵਾ ਦਵ ਲੇਟ ਲੁੱਟ ਕੇ ਸਰਾਣੇ ਥੱਲੇ ਦੇ ਲਿਆ ਉੱਥੋਂ ਮੁੜ ਕੇ।
ਆ ਐਵੇਂ ਆ ਹੁਣ ਲਾਈਟ ਸਾੜਤੀ,
ਔਰ ਡੋਲੂ ਕੀ ਦਾ ਹੱਥ।
ਹੁਣ ਮੇਰੇ ਮਗਰ ਲੱਗ ਕੇ ਲਾਈਟ ਸਾੜਤੀ। ਲੈ ਵੀ ਆਹ ਲਾਤੀਆਂ ਡੈਡੀ ਨੇ ਟੈਲਾਂ, ਵੇਖ ਲਓ ਕਮਰੇ ਦੇ ਗਾੜੀ। ਚੱਲ ਫਿਰ ਵੀ ਚੰਗੀਆਂ ਯਾਰ, ਬਹਿਣ ਬੂਹਣ ਦੇ ਇੱਥੇ ਫੋਲਡਿੰਗ ਮੰਜਾ ਜਿੱਦਾਂ ਬਾਹਰ ਇੱਥੇ ਡਾਇਆ ਹੋਵੇ, ਬਹਿਣਾ ਹੋਵੇ ਤੇ। ਆਹ ਦਰਵਾਜ਼ਾ ਜਿਹੜਾ ਇਹਨੇ ਲੱਗ ਜਾਣਾ ਹੁਣ ਆਪਣਾ ਅੱਜ, ਆਹ ਦਰਵਾਜ਼ਾ ਫਿਰ ਜਿੰਦਾ ਲੱਗ ਜਾਣਾ। ਇੱਧਰ ਵੇਖ ਤੂੰ ਕਿਉਂ ਕਮਰੇ ਚ ਆਣ ਕੇ ਸਲੈਪਾਂ ਵੇਖ ਪਾਈਆਂ। ਐ ਹੁਣ ਡੈਡੀ ਨੇ ਕਹਿਣਾ ਐਲ ਈ ਡੀ ਲੈ ਆਉਣਾ ਇੱਥੇ ਦੇ ਦਿੰਦੇ, ਐਲ ਈ ਡੀ ਲਾ ਲੂਗਾ, ਹਟਣਾ ਹੈ ਨਹੀਂ। ਕਹਿੰਦਾ ਮੈਂ ਇੱਥੇ ਹੀ, ਇੰਨੀ ਗਰਮੀ ਹੈ, ਕਹਿੰਦਾ ਮੈਂ ਇੱਥੇ ਸੋਇਆ ਕਰਨਾ, ਇੱਥੇ ਮੈਂ ਪਾਠ ਕਰਿਆ ਕਰਨਾ। ਕਹਿੰਦਾ ਸ਼ਾਮੀ ਪਾਠ ਵੀ ਇੱਥੇ ਕਰਿਆ ਕਰਨਾ, ਸਵੇਰੇ। ਮੈਂ ਕਿਹਾ ਗਰਮੀ ਡੈਡੀ ਜੀ ਬੜੀ ਹੈ। ਕਹਿੰਦਾ ਨਹੀਂ, ਕੋਈ ਗਰਮੀ ਨਹੀਂ ਹੈ। ਆਹ ਵੇਖੋ ਸਲੈਪਾਂ ਵੇਖੋ ਕਿੰਨੀਆਂ ਸ਼ਾਨਦਾਰ ਪਈਆਂ ਐ। ਕਿਉਂ ਹੁਣ ਉਹ ਪੌੜੀ ਲੈ ਕੇ ਆਉਂਦੇ ਡੈਡੀ। ਇਹ ਕਰਨੀ ਆ ਹੈਂ, ਇੱਥੇ ਹੀ ਕਰਨੀ ਏ ਹੈਂ, ਐਵੇਂ ਲਈ ਆਉਣਾ ਸਮਾਨ ਵਾਧੂ ਘਾਟੂ। ਅੱਛਾ, ਲਾਈਟ ਲਾਉਣੀ ਆ ਹੈਂ? ਅੱਛਾ ਅੱਛਾ।
ਬਾਹਰ ਲਾਈਟ ਲਾ ਦਾਂਗੇ ਅੰਦਰ।
ਆਏ ਹੋਏ, ਸਲੈਪਾਂ ਵਿਖਾਉਣ ਡਿਆ ਮੈਂ, ਕਿੰਨੀਆਂ ਵਧੀਆ ਪਾਈਆਂ ਓਏ, ਕੱਲ ਪਾਈਆਂ ਏ? ਅੱਛਾ ਅੱਛਾ, ਆਹ ਟੈਲਾਂ ਬੜੀ ਵਧੀਆ ਲੱਗ ਗਈਆਂ ਨੇ। ਇੰਨੀਆਂ ਹੀ? ਉਹ ਨਹੀਂ, ਮੁੱਕੀ ਮਾਰਨ ਲੱਗਾ ਆ, ਆ, ਉਹ ਨਹੀਂ ਨਹੀਂ,
ਥੱਲੇ ਬੋਰਡ ਗਲ ਜਾਣਾ ਮਾਰ ਮਾਰ ਮੁੱਕੀਆਂ।
ਉਹ ਨਹੀਂ, ਉਹ ਮੁੱਕੀ ਮਾਰਨ ਲੱਗਾ, ਮਾਰੀ ਆ ਹੁਸਨ, ਮੁੱਕੀ ਮਾਰ ਫੇਰ ਇੱਥੇ ਇੱਥੇ ਖਿਲਾਰ ਕੇ ਮਾਰ ਮੁੱਕੀ ਜਾਨ ਚ, ਚੱਜ ਨਾਲ ਮਾਰਨਾ, ਭਰ ਕੇ ਮਾਰ ਇੱਕੋ ਮੁੱਕੀ ਜਿਹੜੀ ਕਰਦੇ ਕੰਮ ਨਾਲ ਹੀ ਦਾ ਜਾਨ ਨਾਲ ਮਾਰਦੇ ਇੱਕੋ ਰੱਖ ਕੇ।
ਤੂੰ ਹਟਦਾ ਨਹੀਂ ਨਾ, ਫਿਰ ਖਾਣ ਵਾਲੀ ਚੀਜ਼ ਨੂੰ ਮੁੱਕੀਆਂ ਮਾਰਨ ਡਿਆ।
ਉਹ ਹੱਥ ਭੱਜ ਗਿਆ ਉਹਦਾ ਵੇਖ ਸੀ। ਓਹੋ, ਨੇਰੂ ਜਿਹਾ ਪਾ ਕੇ ਤੇ ਬਹਿ ਗਏ ਐਵੇਂ। ਬੱਤੀ ਹੋ ਗਈ ਬੰਦ, ਮੈਂ ਥੋੜਾ ਅੱਠ ਚ ਫੇਰ ਗਰਮਾਲਾ ਮਾਰਦੇ, ਡੈਡੀ ਨੇ ਸੱਦਿਆ। ਨਿਬੜ ਕੇ ਕੰਮ ਅੰਦਰਾਂ ਦੇ ਤਾਂ ਕੰਮ ਹੋ ਗਏ ਹੁਣ ਨੇਰੂ ਨੂਰੂ ਵਾਲੇ ਕਿ ਨਹੀਂ?
ਗੁੱਡ ਲੱਕ ਹੋ ਗਿਆ।
ਹਾਂ।
ਪਰ ਅਸੀਂ ਪਾਇਆ ਨਾ।
ਹਾਂ, ਹੁਣ ਲੱਕ ਸਦਾਏ ਹੁਣ ਕਿ ਨਹੀਂ? ਗਰਮੀ ਬਹੁਤ, ਬੱਤੀ ਬੰਦ ਆ। ਇਹ ਡੈਡੀ ਖਰਾਬ ਕਰਤਾ ਹੈ।
ਦੇਖੀ ਜਾ ਮਾਸਾ।
ਲਿਆ ਬੋਰੀ ਲੱਦਦੀ ਨਹੀਂ ਤੇ ਇਦਾਂ ਨਹੀਂ ਹਟਣਾ ਡੈਡੀ ਨੇ। ਮਕਾ ਦੇ ਬੋਰੀ।
ਮੁੱਕ ਜੂਗੀ ਤੇ ਇੱਕ ਵਾਰੀ ਹੋਰ ਚੁੱਕ ਲਾਂਗੇ, ਫਿਰ ਘਾਟਾ ਪੈ ਜਾਣਾ ਉਹਨਾਂ ਨੂੰ।
ਡੈਡੀ ਨੇ ਹੁਣ ਡੇਢ ਬੋਰੀ, ਇੱਕ ਬੋਰੀ ਹੋਰ ਲਿਆਓ ਇੱਥੇ, ਬੋਰੀ ਲਾ ਦੇਣ ਲੱਗਾ ਡੈਡੀ। ਘੱਟਾ ਬਹੁਤ ਉੱਡਣ ਡਿਆ ਆ, ਸਾਰਾ ਮੇਰਾ ਮੂੰਹ ਤੇ ਪਾਤਾ ਏ।
ਸ਼ਾਮਾਂ ਤੱਕ ਸੁੱਕਣਾ।
ਸ਼ਾਮਾਂ ਤੱਕ ਨਹੀਂ ਸੁੱਕਣਾ ਏ?
ਸੁੱਕਣਾ ਕਿੱਥੋਂ ਦੇਖਣ ਪਿਆ।
ਗਿੱਲਾ ਜ਼ਿਆਦਾ ਆ।
ਪਹਿਲਾਂ ਪਾਣੀ ਲਾਤਾ ਤੁਸੀਂ, ਪਾਣੀ ਲਾਇਆ ਵੇਖੋ ਸਾਹਮਣੇ ਤੇ ਕਰ।
ਪਾਣੀ ਜ਼ਿਆਦਾ ਲੱਗ ਗਿਆ ਹਨਾ, ਡੈਡੀ? ਪਾਣੀ ਜ਼ਿਆਦਾ ਲਾਤਾ ਅਸੀਂ। ਹੋਰ ਨਹੀਂ, ਡੈਡੀ ਕਹਿੰਦੇ ਤੁਸੀਂ ਜੀ- ਜਿਹੜਾ ਨੇ ਪਾਣੀ ਫਰਸ਼ ਤੇ ਜ਼ਿਆਦਾ ਲਾਤਾ ਤੇ ਅੰਦਰ ਸੁੱਕਣ ਦਾ ਨਾਂ ਨਹੀਂ ਲੈਣ ਡਿਆ। ਬੱਤੀ ਵੀ ਨਹੀਂ ਨਾ ਆਉਂਦੀ, ਨਹੀਂ ਤੇ ਪੱਖੇ ਨਾਲ ਸੁੱਕ ਸਕਦਾ ਹਨਾ ਡੈਡੀ ਜੀ? ਭਾਜੀ, ਇਹ ਕੀ ਬਣਾ ਰਹੇ ਹੋ? ਗੁਰੂ ਜੀ ਠੰਡ ਆਈ।
ਸ਼ਰਬਤ।
ਸ਼ਰਬਤ ਬਣਾ ਰਹੇ ਭਾਜੀ।
ਸਾਡੇ ਸ਼ਰਬਤ ਬੜਾ ਚੱਲਦਾ, ਤੈਨੂੰ ਪਤਾ ਹੀ ਹੈ।
ਕਿੱਥੇ?
ਸਾਡੇ ਘਰ ਸ਼ਰਬਤ ਬੜਾ ਚੱਲਦਾ, ਸ਼ਰਬਤ।
ਇੱਕ ਤੁਹਾਡੀ ਪੱਗ ਨਾਲ ਦਾ ਹੈ ਬੇਬੀ ਪਿੰਕ ਕਿ ਨਹੀਂ?
ਤਾਂ ਹੀ ਬਣਾਉਂਦਾ।
ਦੁੱਧ ਪਾ ਲਿਆ ਮਾੜਾ ਜਿਹਾ।
ਹਾਂ, ਦੁੱਧ ਪਾ ਕੇ ਲਿਆ।
ਹੈਂ? ਪਾ ਲਿਆ? ਕਿੰਨਾ ਪਾਇਆ? ਛਿਟਕ
ਹੂੰ।
ਲੈ ਵੀ ਡੈਡੀ ਜੀ ਨੇ ਕਰਤਾ ਸਾਰਾ ਕੰਮ ਓਕੇ, ਐਨ ਵਧੀਆ ਆ। ਤੁਹਾਨੂੰ ਪਤਾ ਹੁਣ ਇੰਨਾ ਤੇ ਪੂਰੀ ਸਫਾਈ ਨਹੀਂ ਆਉਣੀ ਸੀ ਕਿਉਂਕਿ ਥਾਂ ਥੱਲੇ ਖੜਬੜਾ ਨਾ, ਫਿਰ ਵੀ ਚਲੋ ਮਾੜਾ ਮੋਟਾ ਖਲੋਣ ਜੋਗਾ ਕਰਤਾ ਹੈ। ਠੀਕ ਹੈ, ਸਹੀ ਹੋ ਗਿਆ ਨਾ ਕੰਮ? ਓਕੇ ਆ।
ਸਵੇਰ ਨੂੰ ਸੈੱਟ ਹੋ ਜਾਊਗਾ।
ਡੈਡੀ ਨੂੰ ਲੱਗੀ ਭੁੱਖ ਤੇ ਹੁਣੇ ਵਿਹਲੇ ਹੋਏ ਆ ਤੇ ਚੌਲ ਦਿੱਤੇ ਡੈਡੀ ਨੂੰ, ਚੌਲ ਹੀ ਫਿਰ ਹੈਗੇ ਬਸ। ਹੁਣ ਪਾਦਾ ਪਾਣੀ। ਓ ਜਾ ਭਰਾ, ਨਹੀਂ ਦਿਲ ਕਰਦਾ ਸਾਡਾ, ਲੈ ਜਾਓਗਾ ਇਹਨੂੰ।
ਚਾਬੀ
ਡੈਡੀ ਆ ਨੇਰੂ ਭਾਜਾ ਹੈਂ?
ਮੇਰੇ ਨਹੀਂ ਵਸਦੀ ਗੱਲ।
ਕਿਉਂ ਆਇਆ ਯਾਰ? ਬਹਿ ਜਾ ਘੜੀ, ਬਹਿ ਜਾ, ਚੱਲ ਘੜੀ ਨਾ ਯਾਰ, ਘੜੀ ਬਹਿ ਤੇ ਜਾਣ ਜੇ ਸਾਥ ਲੈ ਮੇਰਾ ਬਾਊ।
ਚਾਬੀ ਆ ਗਈ।
ਮੈਂ ਆ- ਆਇਆ ਅੰਦਰ ਲੰਘ ਗਿਆ, ਲੰਘ ਗਿਆ ਬੜਾ ਬੀਬਾ ਜੀ। ਗਰਮੀ ਦੇ ਵਿੱਚ ਹੁਣ ਕਰਨਾ ਜਾ ਕੇ ਮੈਚ ਵੇਖਣਾ। ਉਹ ਲੈ ਡੋਗੀ ਆ, ਡੋਗੀ ਡੋਗੀ ਕਰ ਦੇ ਡੈਡੀ। ਹਾਂ, ਹੁਣ ਨਹੀਂ ਧਨੀਆ ਹੈਗਾ ਡੈਡੀ? ਧਨੀਆ
ਤੇਰੀਆਂ ਪਰਸੋਂ ਦੇ ਕੇ ਕੱਲ ਗਿਆ ਸਾਰਾ ਕਾਲਾ।
ਸੁੱਕ ਸੜ ਗਿਆ, ਸੁੱਕ ਗਿਆ ਉਹ। ਲੈ ਵੀ ਪਾਤਾ ਵਾ ਮੇਰੂ, ਸਾਰੇ ਹੀ ਥੱਕ ਗਏ ਹੁਣ। ਹੁਣ ਬਸ ਇਹੋ ਵਟੀਰੀ ਜਿਹੀ ਡੇ ਬੰਨਣ, ਇਹ ਬੰਨ ਦੇਣੀ ਬਸ। ਹੱਥ ਵੀ ਕਿੱਦਾਂ ਦੇ ਹੋਰ ਹੀ ਤਰ੍ਹਾਂ ਦਾ ਵੇਖੇ ਪਾਪਾ ਕਹਿੰਦਾ ਹੋਰ ਤਰ੍ਹਾਂ ਦੀਆਂ ਉਂਗਲਾਂ ਹੋ ਗਈਆਂ। ਸਾਢੇ ਨੌ ਹੋ ਗਏ ਆ ਤੇ ਹੁਣ ਗੱਡੀਆਂ ਲਿਆਂਦੀਆਂ। ਸਾਡੇ ਵੀ ਗੱਡੀ ਪਹਿਲਾਂ ਉਧਰ ਲਗਾਈ ਸੀਗੀ, ਮੇਰੇ ਵਾਲੀ ਵੀ ਆਪਣੇ ਪਲਾਟ ਵਾਲ ਉਧਰ ਲੱਗੀ ਸੀਗੀ ਗੱਡੀ, ਕਿਉਂਕਿ ਇੱਧਰ ਕੰਮ ਚੱਲਣ ਡਿਆ, ਫਿਰ ਇੱਧਰ ਲਾਈ ਨਹੀਂ। ਹੁਣੇ ਮੈਂ ਵੀ ਲੈ ਕੇ ਆਇਆ ਗੱਡੀ ਅਜੇ। ਤੇ ਅੱਜ ਮੱਤ ਵੱਜ ਗਈ ਪੂਰੀ ਵੈਸੇ, ਅੱਜ ਬਹਿ ਜਾ ਬਹਿ ਜਾ ਹੋ ਗਈ ਆ। ਇਹ ਆ ਵਾ
ਸ਼ੀਸ਼ੇ ਤਾਂ ਹੀ ਆ।
ਸ਼ੀਸ਼ੇ ਤਾਂ ਹੀ ਆ, ਗੱਡੀ ਸਾਫ਼ ਹੈ ਤਾਂ ਨਹੀਂ ਲੱਗਦੀ ਪਤਾ, ਸ਼ੀਸ਼ੇ ਤਾਂ ਹੈ। ਮੰਮੀ ਲਾਉਂਦੀ ਹੈ ਫੁਲਕੇ ਤੇ ਅੱਜ ਕਰੇਲੇ ਬਣਾਏ ਆ,
ਤੇ ਉਹ ਦਹੀਂ ਵੀ ਆ।
ਨਾਲ ਦਹੀਂ ਆ।
ਤੇ ਨਾ ਨਹੀਂ, ਥੋੜੀ ਥੋੜੀ ਲਿਆਂਦੀ, ਥੋੜੀ ਥੋੜੀ ਸਬਜ਼ੀ ਲਿਆਂਦੀਆਂ ਨਾ, ਭਿੰਡੀਆਂ ਵੀ ਲਿਆਂਦੀਆਂ, ਭਿੰਡੀਆਂ ਵੀ ਬਣਾਈਆਂ ਵੀ ਮਾਸਾ ਕੁ।
ਤੇ ਆਪਾਂ ਨਹਾ ਲਿਆ ਵਾ। ਹੂੰ।
ਆਹ
ਖੀਰਾ ਕੱਟਦੇ ਆ ਮੈਂ, ਭਿੰਡੀਆਂ ਮੈਂ ਆਪਣੇ ਪਲਾਟ ਦੀਆਂ।
ਆਹ ਫਾੜਦੀਆਂ ਤੇ ਅਸੀਂ ਕੋਈ ਚੀਜ਼ ਨਹੀਂ ਸੁੱਟਦੇ ਆ।
ਚਲੋ ਸਹੀ ਆ,
ਵੀ ਆ ਵੀ
ਆਪਣਾ ਗੁਜ਼ਾਰਾ ਹੋ ਜਾਣਾ। ਆਪਣੇ ਖੀਰੇ ਵੀ ਲੱਥੇ ਨਾ ਦੋ ਤਿੰਨ।
ਇਹ ਆ ਵੀ ਜਿਹੜੀ ਉਦਲੀ ਡੈਡੀ ਤੇਰਾ ਖਾਂਦਾ ਹੁੰਦਾ ਭੁਰਜੀ ਕਰੇਲਿਆਂ ਦੀ।
ਹਾਂ, ਆਹ ਡੈਡੀ ਨੂੰ ਸ਼ੂਗਰ ਨਾ, ਫਿਰ ਉਹ ਖਾ ਲੈਂਦੇ ਨੇ ਕਰੇਲਿਆਂ ਸ਼ਿਮਲਾ ਦੀ ਭੁਰਜੀ ਜੀ।
ਹਾਂ।
ਇਹ ਵੀ ਪਹਿਲਾਂ ਆਪਾਂ ਮੱਥਾ ਟੇਕ ਲਈਏ, ਉਸ ਤੋਂ ਬਾਅਦ ਫਿਰ ਪ੍ਰਸ਼ਾਦਾ ਛਕਾਂਗੇ, ਹਨਾ। ਮੱਥਾ ਟੇਕਣਾ ਬਸ ਆ ਗਿਆ। ਸੱਚ ਮੋਟਰ ਬੰਦ ਹੀ ਨਹੀਂ ਕੀਤੀ।
ਆਹੋ।
ਹਾਂ ਹਾਂ ਵਾਹਿਗੁਰੂ। ਸਵਾਦ ਬਣੇ, ਬਹੁਤ ਵਧੀਆ ਬਣੇ ਕਰੇਲੇ। ਹੂੰ ਲੈ ਵੀ ਅੱਜ ਕੇ ਕੇ ਆਰ ਫਾਈਨਲ 'ਚ ਪਹੁੰਚ ਗਈ ਆ। ਸਨਰਾਈਜ਼ਰ ਹੈਦਰਾਬਾਦ ਤੇ ਬਾਹਰ ਹੋ ਗਈ ਹੁਣ, ਉਹਦਾ ਕੰਮ ਹੋ ਗਿਆ ਖਲਾਸ। ਮੈਨੂੰ ਲੱਗਦਾ ਫਾਈਨਲ ਮੈਚ ਦਾ ਪੇਚਾ ਜਿਹੜਾ ਨਹੀਂ ਉਹ ਰਾਇਲ ਚੈਲੰਜਰ ਬੰਗਲੌਰ ਨਾਲ ਹੀ ਪੈਣਾ ਆ, ਵਿਰਾਟ ਕੋਹਲੀ ਦੀ ਟੀਮ ਤੇ ਉਧਰੋਂ ਕੇ ਕੇ ਆਰ ਹੋਊਗੀ। ਬਾਕੀ ਪਤਾ ਕੋਈ ਨਹੀਂ ਹਾਲੇ, ਕੱਲ੍ਹ ਪਰਸੋਂ ਪਤਾ ਲੱਗੂਗਾ ਕਿਹੜੀ ਟੀਮ ਫਾਈਨਲ 'ਚ ਜਾਂਦੀ। ਇੱਕ ਤੇ ਚੱਲ ਗਈ ਹੁਣ ਇਹ ਵਾਲੀ। ਮੰਮੀ ਨੇ ਇਹਦੇ ਮਟਕੇ ਦੇ ਵਿੱਚ ਆਪਣੇ ਲੀਵਰ ਵਾਸਤੇ ਨਾ ਦਵਾਈ ਜਿਹੀ ਭੇਜੀ ਹੈ। ਇਹਦੇ 'ਚ ਆਲੂ ਬੁਖਾਰੇ, ਪਤਾ ਨਹੀਂ ਆਲੂ ਬੁਖਾਰੇ ਹੁੰਦੇ ਸੁੱਕੇ ਖਣੀ ਮਿਸ਼ਰੀ ਇਹਦੇ ਹੋਰ ਇੱਕ ਅੱਧੀ ਚੀਜ਼ ਹੋਰ ਆ ਵੀ। ਤੁਹਾਨੂੰ ਦੱਸਿਆ ਨੀ ਪੰਸਾਰੀ ਕੋਲ ਲਿਆਂਦੀ ਸੀ ਦਵਾਈ ਮੰਮੀ ਨੂੰ, ਬਹੁਤ ਜ਼ਿਆਦਾ ਫਰਕ ਹੈ। ਠੀਕ ਹੈ ਹੁਣ ਮੰਮਾ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਫਰਕ। ਪੈਰ ਦੋ ਤਿੰਨ ਵਾਰੀ ਧੋ ਲਏ ਤੇ ਆਹ ਕਿੱਦਾਂ ਦੇ ਹੋ ਗਏ ਸੀਮਿੰਟ ਦੇ ਨਾਲ ਨਾ, ਇਹ ਸੀਮਿੰਟ ਨਾਲ ਖਰਾਬ ਹੋ ਗਏ ਪੈਰ। ਜਿਹੜੇ ਕੁਝ ਕੁ ਜਾਣੇ, ਸਾਰਿਆਂ ਨੂੰ ਮੈਂ ਕਹਿੰਦਾ ਵੀ ਜਿਹੜੇ ਕੁਝ ਕੁ ਜਾਣੇ ਕਮੈਂਟ ਕਰਦੇ ਦੀਪ ਆਪਣੀ ਭੈਣ ਘਰੇ ਜਾਂਦਾ, ਕੰਮ ਨਹੀਂ ਕਰਾਉਂਦਾ, ਉੱਥੇ ਵਿਹਲਾ ਬੈਠਾ ਰਹਿੰਦਾ ਇੱਦਾਂ ਉੱਦਾਂ। ਮੈਂ ਭਰਾਵਾ ਵਲੌਗ ਆਪਣੇ ਫੋਨ ਦੇ ਵਿੱਚ ਮੈਂ ਨਹੀਂ ਦਿਖਾਉਂਦਾ ਮੈਂ ਕੰਮ ਕਰਨ ਡਿਆ ਜਾਂ ਕਿੱਦਾਂ ਆ। ਮੈਂ ਥੋੜ੍ਹਾ ਹੀ ਵਲੌਗ ਬਣਾਉਂਦਾ ਹੁੰਦਾ ਉਹਨਾਂ ਦੇ ਘਰੇ ਜਾ ਕੇ ਮਾੜਾ ਮੋਟਾ ਹੀ। ਅਤੇ ਜੇ ਤੁਹਾਨੂੰ ਲੱਗਦਾ ਮੈਂ ਨਹੀਂ ਕੰਮ ਕਰਦਾ ਤਾਂ ਉਹਨਾਂ ਦੇ ਜਾ ਕੇ ਵਲੌਗ ਦੇ ਵਿੱਚ ਜਾ ਕੇ ਦੇਖਿਓ, ਠੀਕ ਹੈ। ਅਤੇ ਬਾਕੀ ਚਲੋ ਜਿਉਂਦੇ ਵਸਦੇ ਰਹੋ। ਬਾਕੀ ਜਿਨ੍ਹਾਂ ਨੂੰ ਪਤਾ ਆ ਕਰਦੇ ਆ, ਆਪਣੀ ਭੈਣ ਦੇ ਲਈ ਕਰਦਾ ਦੀ ਦੀਪ, ਠੀਕ ਹੈ। ਜਿਨ੍ਹਾਂ ਨੂੰ ਲੱਗਦਾ ਨਹੀਂ ਤੇ ਚਲੋ ਕੋਈ ਗੱਲ ਨਹੀਂ, ਜਿਉਂਦੇ ਵਸਦੇ ਰਹੋ ਭਰਾ ਸਾਰੇ ਜਾਣੇ ਤੁਸੀਂ। ਅਤੇ ਜੇ ਅੱਜ ਦਾ ਵਲੌਗ ਤੁਹਾਨੂੰ ਵਧੀਆ ਲੱਗਾ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਅਤੇ ਚੈਨਲ ਨੂੰ ਸਾਰੇ ਜਾਣੇ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ। ਅਤੇ ਜਿਹੜੇ ਫੇਸਬੁੱਕ 'ਤੇ ਵਲੌਗ ਨੂੰ ਦੇਖਦੇ ਆ, ਪਲੀਜ਼ ਫੇਸਬੁੱਕ ਪੇਜ ਨੂੰ ਜ਼ਰੂਰ ਫੋਲੋ ਕਰਿਆ ਕਰੋ ਸਾਰੇ ਜਾਣੇ।